ਹੈਲੋ ਗਾਇਸ, ਕਿਵੇਂ ਹੋ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਗੇ, ਅਸੀਂ ਵੀ ਠੀਕ ਠਾਕ ਆ। ਤੇ ਅੱਜ ਮੈਂ ਧੋਣ ਲੱਗੀ ਆ ਦਾਣੇ। ਤਾਮ ਜਾਮ ਸਾਰਾ ਰੈਡੀ ਹੋ ਗਿਆ ਵਾ। ਆਹ ਵਾ ਦਾਣੇ ਜਿਹੜੇ ਧੋਵਾਂਗੇ ਤੇ ਆਹ ਹੈਗਾ ਆਪਣੀ ਆਹ ਪੱਲੀ ਆ ਜਿਹਦੇ ਤੇ ਪਾਉਣੇ ਸੁੱਕਣੇ। ਚਲੋ ਮੈਂ ਦਾਣੇ ਪਹਿਲਾਂ ਉੱਥੇ ਲੈ ਜਾਂਦੀ ਆ ਤੇ ਉੱਥੇ ਜਾ ਕੇ ਧੋਨੀ ਆ। ਲਓ ਜੀ, ਇੱਥੇ ਮੈਂ ਧੋ ਲੈਂਦੀ ਹਾਂ ਆਪਣੇ ਦਾਣੇ, ਜਿਹੜੇ ਨਾ ਸਾਡਾ ਪੀਣ ਮਤਲਬ ਪੰਜਾਂ ਛੇਆਂ ਦਿਨਾਂ ਦਾ ਆਟਾ ਹਜੇ ਹੈਗਾ ਵਾ ਵੈਸੇ। ਅਤੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਧੋ ਲੈਂਦੇ ਹਾਂ, ਕਿਉਂਕਿ ਫਿਰ ਸੁੱਕਣ 'ਚ ਵੀ ਟਾਈਮ ਲੱਗ ਜਾਂਦਾ ਵਾ। ਚਾਰ ਪੰਜ ਦਿਨ ਤਾਂ ਆਰਾਮ ਨਾਲ ਸੁੱਕਣ 'ਚ ਵੀ ਲੱਗ ਜਾਣੇ, ਸਿਆਲ ਦੇ ਦਿਨ ਆ। ਇੱਥੇ ਮੈਂ ਪੈਪ ਕਰ ਲਿਆ ਵਾ ਸਿੱਧਾ। ਇੱਥੇ ਪੈਪ ਸਾਡੇ ਨਾ ਇੱਧਰ ਕੰਧ ਵਾਲੀ ਸਾਈਡ ਉੱਥੇ ਨਾ ਮੋਟਰ ਆ, ਮਤਲਬ ਜਿਹੜਾ ਸਮਰਸੀਬਲ ਉੱਥੇ ਕੁ ਜਿਹਾ, ਤਾਂ ਉੱਥੇ ਨਾਲ ਹੀ ਨਾ ਵਾਲ ਲਵਾਇਆ ਕੰਧ ਦੇ ਨਾਲ, ਕਿਉਂਕਿ ਸਾਡੀ ਨਾ ਪਹਿਲੋਂ ਸਲਾਹ ਉਸ ਟਾਈਮ ਵਾਸ਼ਰੂਮ ਬਣਾਉਣ ਦੀ ਉੱਧਰਲੀ ਸਾਈਡ ਹੀ, ਅਤੇ ਬਾਅਦ 'ਚੋਂ ਸਾਡੇ ਗੇਟ ਦਾ ਨਹੀਂ ਰੁੱਖ ਢੰਗ ਬਣਿਆ, ਤਾਂ ਕਰਕੇ ਫਿਰ ਸਾਨੂੰ ਵਾਸ਼ਰੂਮ ਵਗੈਰਾ ਜਿਹੜੇ ਇੱਧਰ ਦੀ ਸਾਈਡ ਬਣਾਉਣੇ ਪਏ। ਅਤੇ ਇੱਥੇ ਮੈਂ ਸਾਰਾ ਆਪਣਾ ਸਮਾਨ ਸਮੂਨ ਲੈ ਕੇ ਬਹਿ ਗਈ ਹਾਂ ਅਤੇ ਆਪਣਾ ਹੁਣ ਮੈਂ ਧੋ ਲੂੰਗੀ। ਸਾਡੇ ਨਾ ਸੁਸਰੀ ਜਿਹੀ ਵੀ ਪੈ ਗਈ ਆ ਕਣਕ ਦੇ ਵਿੱਚ, ਹੁਣ ਆਉਣਗੇ ਨਾ ਇਹ ਅਤੇ ਫਿਰ ਦਵਾਈ ਵਗੈਰਾ ਰੱਖਣਗੇ ਆਪੇ। ਮੈਂ ਨਾ ਮਾਚਿਸ ਦੀਆਂ ਤੀਲਾਂ ਵਗੈਰਾ ਉਹ ਵੀ ਸੁੱਟਤੀਆਂ ਵਾ ਵਿੱਚ, ਪਰ ਨਹੀਂ ਕੋਈ ਫਰਕ ਜਿਹਾ ਨਹੀਂ ਲੱਗਣ ਡਿਆ ਮੈਨੂੰ ਨਾ, ਸੁਸਰੀ ਜਿਹੀ ਲੱਗੀ ਲੱਗਣ ਲੱਗ ਗਈ ਆ। ਜਿੱਦਾਂ ਹਜੇ ਨਾ ਸ਼ੁਰੂ ਸ਼ੁਰੂ ਹੀ ਹੋਈ ਆ ਮੈਨੂੰ ਲੱਗਦਾ ਵਾ, ਕਿਉਂਕਿ ਜੇ ਜ਼ਿਆਦਾ ਲੱਗ ਜਾਂਦੀ ਫਿਰ ਬਾਹਰ ਨਿਕਲਣੀ ਸ਼ੁਰੂ ਹੋ ਜਾਣੀ ਸੀ, ਪਰ ਨਹੀਂ, ਹਜੇ ਬਚਾਅ ਵਾ, ਇੰਨੀ ਨਹੀਂ ਹੈਗੀ, ਪਰ ਹੋਣ ਹੋਣੀ ਸ਼ੁਰੂ ਹੋ ਗਈ ਆ। ਅਤੇ ਇਹ ਮੈਂ ਕਿਹਾ ਚਲੋ ਧੋ ਕੇ ਫਿਰ ਆਪਾਂ ਇਹਨੂੰ ਸੁਕਾ ਲਾਂਗੇ, ਚਲੋ ਸੁੱਕਦਿਆਂ ਫਿਰ ਚਾਰ ਪੰਜ ਦਿਨ ਤਾਂ ਆਰਾਮ ਨਾਲ ਸੁੱਕਣ 'ਚ ਲੱਗ ਜਾਂਦੇ ਆ। ਅਤੇ ਇੰਨਾ ਚ ਇਹ ਮਤਲਬ ਇਹ ਸਾਡੇ ਲਾਈਟ ਆਉਣ ਡਈ ਸੀ, ਪਰ ਨਾ ਮੈਂ ਸੋਚਿਆ ਕਿ ਚੱਲ ਪਾਣੀ ਬਹੁਤ ਜ਼ਿਆਦਾ ਠਰਿਆ ਸੀ ਅਤੇ ਮੈਨੂੰ ਇਹ ਕਿ ਚੱਲ ਟੈਂਕੀ ਨਾ ਫਿਰ ਐਵੇਂ ਵਗਦਾ ਰਹਿਣਾ, ਓਵਰਫਲੋ ਹੋ ਜਾਣੀ ਆ ਟੈਂਕੀ। ਅਤੇ ਜਿਹੜਾ ਮੈਂ ਪਾਣੀ ਟੈਂਕੀ ਵਿੱਚ ਹੈਗਾ ਥੋੜ੍ਹਾ ਜਿਹਾ ਪਾਣੀ, ਤਾਂ ਉਨਾ ਕੁ ਵਰਤ ਲੈਂਦੀ ਹਾਂ ਪਹਿਲਾਂ ਅਤੇ ਫਿਰ ਦੁਬਾਰਾ ਮੈਂ ਭਰੂੰਗੀ। ਅਤੇ ਬੜਾ ਹੀ ਜ਼ਿਆਦਾ ਨਾ ਠਰਿਆ ਪਾਣੀ, ਕਿਉਂਕਿ ਟਾਈਮ ਵੀ ਨਾ ਇੱਥੇ ਨੌ ਸਾਢੇ ਨੌ ਦਾ ਟਾਈਮ ਹੋਣਾ ਵਾ ਜਾਂ ਦਸ ਵੱਜ ਗਏ ਹੋਣਗੇ, ਮੈਂ ਨਾ ਉਹ ਟਾਈਮ ਵੇਖਿਆ ਨਹੀਂ ਉਦੋਂ। ਮੈਨੂੰ ਇਹ ਕਿ ਛੇਤੀ ਛੇਤੀ ਮੈਂ ਧੋ ਲਾਂ ਅਤੇ ਜਿੰਨੀ ਸੁੱਕੂਗੀ ਓਨੀ ਚੰਗੀ ਆ। ਅਤੇ ਮੈਂ ਇੱਥੇ ਧੋਣ ਡਈ ਹਾਂ ਅਤੇ ਇਹਨੂੰ ਧੋਣ ਵਿੱਚ ਜ਼ਿਆਦਾ ਤਾਂ ਟਾਈਮ ਲੱਗਣ ਡਿਆ ਕਿਉਂਕਿ ਇਹਦੇ ਵਿੱਚ ਨਾ ਸੁਸਰੀ ਜਿਹੀ ਲੱਗਣ ਡਈ ਹੈ, ਜਿੱਦਾਂ ਪਈ ਹੁੰਦੀ ਆ ਉੱਦਾਂ, ਇਹੋ ਜਿਹਾ ਹੋਰ ਬਹੁਤਾ ਕੁਛ ਨਹੀਂ ਗਾ।
ਅਤੇ ਇੱਥੇ ਮੈਂ ਤੱਪੜ ਵਿਛਾ ਲਿਆ ਵਾ ਅਤੇ ਤੱਪੜ 'ਤੇ ਮੈਂ ਪਾਉਣ ਡਈ ਹਾਂ ਸੁੱਕਣੇ। ਇਹ ਨਾ ਮਤਲਬ ਅਸੀਂ ਮੈਂ ਭ ਭਿਉਂਦੀ ਹੁੰਦੀ ਹਾਂ ਜ਼ਿਆਦਾ ਪੱਚੀ ਕਿੱਲੋ, ਸਤਾਈ ਕਿੱਲੋ, ਬਸ ਇੰਨਾ ਕਿਤੇ ਹੀ ਆ, ਜਿੱਦਾਂ ਬਹੁਤ ਜ਼ਿਆਦਾ ਕਿਤੇ ਬਾਈ ਚਾਂਸ ਤੀਹ ਕਿੱਲੋ ਨਿਕਲ ਜਾਣ ਦਾਣੇ, ਨਹੀਂ ਤਾਂ ਮੈਂ ਇੰਨੇ ਕੁ ਭਿਉਂਦੀ, ਸਾਡੇ ਕੋਲ ਇੰਨੇ ਨਹੀਂ ਮੁੱਕਦੇ। ਅਤੇ ਪਤਾ ਨਹੀਂ ਇਹਦਾ ਨਾ ਆਪਣਾ ਐਸਟੀਮੇਟ ਜਿਹਾ ਹੋ ਗਿਆ ਆਪਣੇ ਆਪ, ਜਦੋਂ ਮੈਂ ਕੱਢਦੀ ਹਾਂ ਦਾਣੇ ਅਤੇ ਜਦੋਂ ਭਿਉਣ ਜਾਈਦਾ ਨਾ, ਇੰਨਾ ਕੁ ਹੁੰਦਾ ਜਾਂ ਪੱਚੀ ਕਿੱਲੋ ਜਾਂ ਸਤਾਈ ਕਿੱਲੋ ਬਸ, ਇਹ ਤੋਂ ਵੱਧ ਘੱਟ ਨਹੀਂ ਹੁੰਦਾ। ਜਦੋਂ ਭਿਓ ਇੰਨੇ ਹੀ ਨਿਕਲਦੇ ਅਤੇ ਹੁਣ ਵੀ ਨਾ ਇੰਨੇ ਹੀ ਹੋਣੇ ਆ, ਸਤਾਈ ਜਾਂ ਛੱਬੀ ਸਤਾਈ ਕਿੱਲੋ ਹੋਣੇ ਜਾਂ ਅਠਾਈ ਕਿੱਲੋ ਹੋਣਗੇ ਜ਼ਿਆਦਾ ਤੋਂ ਜ਼ਿਆਦਾ। ਅਤੇ ਧੁੱਪਣ ਦੇ ਨਾਲ ਇਹ ਆ ਕਿ ਜਿੱਦਾਂ ਰੋਟੀਆਂ ਵਾ ਹੋਰ ਵੀ ਵਧੀਆ ਮਤਲਬ ਫੁਲਕੇ ਬਣ ਬਣ ਕੇ ਆਉਂਦੇ ਆ ਅਤੇ ਨਾਲੇ ਜੋ ਚੀਜ਼ ਕੁੰਡੀਆਂ ਕੰਡੀਆਂ ਜੋ ਵੀ ਮਤਲਬ ਨਿਕਲ ਨੁਕਲ ਗਿਆ, ਐਨ ਸਾਫ਼ ਹੋ ਗਈ ਬਿਲਕੁਲ। ਉੱਦਾਂ ਵੀ ਤਾਂ ਪੀਹਣ ਕਰਨਾ ਹੀ ਹੈ ਨਾ। ਅਤੇ ਕਈ ਵਾਰ ਨਾ ਮੈਂ ਪੀਹਣ ਕਰ ਲੈਂਦੀ ਹੁੰਦੀ ਅਤੇ ਕਈ ਵਾਰ ਮੈਂ ਉੱਥੇ ਕਰਵਾ ਲੈਂਦੀ ਹੁੰਦੀ ਹਾਂ ਪੀਹਣ। ਇਹ ਮੈਂ ਆਪ ਵੀ ਕਰ ਲੈਂਦੀ ਹੁੰਦੀ ਹਾਂ, ਮੈਨੂੰ ਕੋਈ ਇਹੋ ਜਿਹਾ ਨਾ ਕੰਮ ਕਰਨ ਦੀ ਕੋਈ ਘਾਲੋਂ ਘੁਲੋਂ ਜਿਹੀ ਨਹੀਂ ਹੈਗੀ ਵੀ ਮੈਂ ਮੈਂ ਆਪਣੇ ਘਰ ਦੇ ਕੰਮ ਨੇ ਹੈ ਨਾ, ਆਪਾਂ ਕਿਹੜਾ ਕੋਈ ਬੇਗਾਨਾ ਕੰਮ ਦਾ ਕਰਨਾ ਹੁੰਦਾ ਕਿਸੇ ਦੇ ਘਰ ਦਾ। ਪਤਾ ਨਹੀਂ ਉੱਦਾਂ ਵੀ ਨਾ ਮੈਨੂੰ ਕੋਈ ਇਹੋ ਜਿਹਾ ਨਹੀਂ ਗਾ, ਕੋਈ ਘੋਲ ਨਹੀਂ ਹੈਗੀ ਆਪਣੇ ਘਰ ਦੇ ਕੰਮ ਕਰਨ 'ਚ, ਭਾਵੇਂ ਘਰ ਦੇ ਕੰਮ ਹੋਣ ਚਾਹੇ ਬਾਹਰ ਕੋਈ ਸਬਜ਼ੀਆਂ ਬੀਜਣੀਆਂ, ਕਿਆਰੀਆਂ ਬਣਾਉਣੀਆਂ, ਇਹੋ ਜਿਹਾ ਕੋਈ ਨਹੀਂ। ਮੈਨੂੰ ਬਹੁਤ ਸਗੋਂ ਸ਼ੌਂਕ ਹੁੰਦਾ ਇਹੋ ਜਿਹੇ ਕੰਮ ਕਰਨ ਦਾ। ਅਤੇ ਮੈਂ ਨਾ ਇਹ ਕੰਮ ਕਰਨ ਤੋਂ ਪਹਿਲੋਂ ਪਹਿਲੋਂ ਕਿਚਨ ਵੀ ਸਾਂਭ ਲਿਆ ਵਾ, ਰੋਟੀ ਪਾਣੀ ਮੇਰਾ ਬਣ ਗਿਆ, ਬੱਚੇ ਸਕੂਲ ਚਲ ਗਏ ਆ ਅਤੇ ਕੱਪੜੇ ਮੈਂ ਮਸ਼ੀਨ 'ਚ ਪਾ ਤੇ, ਝਾੜੂ ਵਗੈਰਾ ਹੋ ਗਿਆ ਵਾ, ਡਸਟਿੰਗ ਵੀ ਹੋ ਗਈ ਆ ਅਤੇ ਮੇਰੇ ਹਜੇ ਪੋਚੇ ਵਗੈਰਾ ਜਿਹੜੇ ਲੱਗਣ ਵਾਲੇ ਆ ਅਤੇ ਕੱਪੜੇ ਸੁੱਕਣੇ ਪਾਉਣ ਵਾਲੇ ਰਹਿ ਗਏ ਆ। ਬਸ ਇਹੋ ਜਿਹੇ ਦੋ ਚਾਰ ਨਿੱਕੇ ਮੋਟੇ ਕੰਮ, ਬਾਕੀ ਤਾਂ ਤੁਹਾਨੂੰ ਪਤਾ ਕੰਮ ਚੱਲੀ ਜਾਣੇ ਆ। ਅਤੇ ਹਜੇ ਮੈਂ ਨਾ ਨਿੰਬੂ ਤੋੜੇ ਆ ਬਾਹਰੋਂ ਤੋਂ, ਉਹਦਾ ਅਚਾਰ ਪਾਉਣਾ ਵਾ। ਮੈਂ ਵੈਸੇ ਥੋੜ੍ਹਾ ਹੀ ਪਾਉਣਾ, ਇੰਨਾ ਜ਼ਿਆਦਾ ਨਹੀਂ ਪਾਉਣਾ ਅਤੇ ਕੁਛ ਮੰਮੀ ਹੁਣੀ ਲੈ ਲੈਣਗੇ। ਉਹ ਨਾ ਇੱਕਦਮ ਹੀ ਨਿੰਬੂ ਮਤਲਬ ਪੱਕ ਗਏ, ਉਹ ਨਾ ਦੂਜੇ ਨਿੰਬੂ ਆ ਬਜ਼ਾਰੀ ਜਿਹੜੇ ਹੁੰਦੇ, ਕਾਗਜ਼ੀ ਨਿੰਬੂ ਕਹਿੰਦੇ ਜਿਹਨੂੰ, ਉਹ ਵਾਲੇ ਨਿੰਬੂ ਆ ਅਤੇ ਉਹ ਨਾ ਇੱਕਦਮ ਪੱਕਣ ਡੇ ਆ ਅਤੇ ਬਾਹਰ ਨਾ ਰਾਹ ਦੇ ਉੱਤੇ, ਸੜਕ ਦੇ ਉੱਤੇ ਆ ਬੂਟਾ ਅਤੇ ਮੈਨੂੰ ਇਹ ਕਿ ਆਉਂਦਾ ਜਾਂਦਾ ਫਿਰ ਨਾ ਕੋਈ ਤੋੜ ਕੇ ਨਾ ਲੈ ਜੇ। ਅੱਗੇ ਨਾ ਮੈਂ ਮਿਰਚਾਂ ਦੇ ਬੂਟੇ ਬੀਜੇ ਸੀ, ਦੋ ਕੁ ਸਾਲ ਹੋਏ ਅਤੇ ਪਤਾ ਨਹੀਂ ਕੌਣ ਇਹੋ ਜਿਹਾ ਵਿਹਲਾ ਹੋ ਕੇ ਲੱਗਾ ਰਿਹਾ, ਮਿਰਚਾਂ ਦੇ ਬੂਟੇ 'ਤੇ ਇੱਕ ਮਿਰਚ ਨਹੀਂ ਛੱਡੀ। ਨਹੀਂ ਤਾਂ ਆਪਾਂ ਕਿਸੇ ਦੀ ਮਿਰਚਾਂ ਤੋੜਨੀਆਂ ਹੋਣ ਤਾਂ ਬੰਦਾ ਦੋ ਤੋੜਨ ਲੱਗਾ ਝੱਕਦਾ ਕਿ ਕੋਈ ਵੇਖ ਨਾ ਲਏ, ਹੈ ਨਾ। ਪਤਾ ਨਹੀਂ ਕਿਹੜਾ ਇਹੋ ਜਿਹਾ ਵਿਹਲਾ ਹੋ ਕੇ ਲੱਗਾ ਰਿਹਾ ਕਿ ਦਸ ਬਾਰਾਂ ਬੂਟੇ ਮਿਰਚਾਂ ਦੇ ਲੱਦੇ ਸੀ ਅਤੇ ਸਾਰੇ ਤੋੜ ਕੇ ਕੋਈ ਗਾਂਹ ਗਿਆ। ਕਿਉਂਕਿ ਦੁਪਹਿਰੇ ਜਿੱਦਾਂ ਗਰਮੀਆਂ ਦੇ ਦਿਨ ਸੀ, ਮਈ ਜੂਨ ਦੇ ਦਿਨ ਸੀ ਅਤੇ ਆਪਾਂ ਸਾਰੇ ਜਣੇ ਅੰਦਰੋਂ ਅੰਦਰ ਹੀ ਹੁੰਦੇ ਹਾਂ, ਪਤਾ ਨਹੀਂ ਕੌਣ ਲੈ ਗਿਆ ਤੋੜ ਕੇ। ਅਤੇ ਮੈਨੂੰ ਇਹ ਕਿ ਨਿੰਬੂ ਵੀ ਨਾ ਕੋਈ ਤੋੜ ਕੇ ਲੈ ਜੇ ਬਾਹਰ, ਉੱਧਰ ਧਿਆਨ ਜਿਹਾ ਨਹੀਂ ਰਹਿੰਦਾ ਕਿਉਂਕਿ ਉੱਧਰਲੀ ਸਾਈਡ ਫਿਰ ਮਤਲਬ ਬਾਹਰਲੀ ਸਾਈਡ ਕੀ ਧਿਆਨ ਰਹਿਣਾ ਹੁੰਦਾ, ਇੱਕ ਸਾਈਡ ਜਿਹੀ ਨੂੰ ਪੈ ਜਾਂਦਾ ਵਾ ਅਤੇ ਬਾਹਰ ਘਰੋਂ ਬਾਹਰ ਨਿਕਲਾਂਗੇ ਫਿਰ ਹੀ ਪਤਾ ਲੱਗਣਾ ਵਾ ਕਿ ਕੋਈ ਆਇਆ ਵਾ ਜਾਂ ਨਹੀਂ। ਅਤੇ ਇੱਥੇ ਮੈਂ ਆਪਣਾ ਕਣਕ ਵਾਲਾ ਬੋਰਾ ਵੀ ਨਾ, ਜਿਹੜਾ ਆਟਾ ਜਿਹਦੇ 'ਚ ਪੀਹਣ ਵਾਸਤੇ ਜਾਣਾ, ਉਹ ਵੀ ਮੈਂ ਧੋਤਾ ਸੀ ਇੱਕ ਵਾਰ ਸਰਫ ਪਾ ਕੇ।
ਲਓ ਜੀ, ਦਾਣੇ ਧੋ ਕੇ ਹੋ ਗਈ ਆ ਮੈਂ ਫ੍ਰੀ ਤੇ ਬੋਰਾ ਵੀ ਧੋ ਕੇ ਪਾਤਾ ਵਾ। ਤੇ ਆ ਦਾਣੇ ਸੁੱਕਣ ਡੇ, ਇਹਨਾਂ ਨੂੰ ਹਿਲਾਈ ਜਾਵਾਂਗੇ ਸਾਰਾ ਦਿਨ ਤੇ ਫਿਰ ਵਧੀਆ ਤਰ੍ਹਾਂ ਸੁੱਕ ਜਾਣਗੇ। ਤੇ ਆਹ ਨਿੰਬੂ ਤੋੜ ਕੇ ਲਿਆਂਦੇ, ਇਹਨਾਂ ਦਾ ਅਚਾਰ ਪਾਉਣਾ, ਕੁਛ ਮੰਮੀ ਹੁਣੀ ਪਾ ਲੈਣਗੇ, ਕੁਛ ਮੈਂ ਪਾ ਲੂੰਗੀ। ਤੇ ਸੂਰਜ ਬੜਾ ਚੜਿਆ, ਸੂਰਜ ਬੜਾ ਚੜਿਆ, ਅੱਖਾਂ 'ਚ ਪੈਣ ਡਿਆ ਵਾ। ਚਲੋ ਮੈਂ ਨਾ ਕੱਪੜੇ ਧੋ ਕੇ ਹਟੀ ਆ ਤੇ ਕੱਪੜੇ ਧੋ ਲਏ ਆ, ਇਹ ਸੁੱਕਣੇ ਪਾਉਣੀ ਕੋਠੇ ਤੇ।
ਇੱਥੇ ਆ ਗਈ ਹਾਂ ਮੈਂ ਕੋਠੇ 'ਤੇ, ਆਪਣੇ ਕੱਪੜੇ ਜਿਹੜੇ ਧੋਤੇ ਆ ਸੁੱਕਣੇ ਪਾ ਲੈਂਦੇ ਹਾਂ। ਮੈਂ ਨਾ ਦਾਣੇ ਤਾਂ ਕਰਕੇ ਵੀ ਅੱਜ ਧੋਤੇ ਆ ਕਿਉਂਕਿ ਅੱਜ ਸੈਚਰਡੇ ਸੀ ਅਤੇ ਮੈਨੂੰ ਇਹ ਕਿ ਸੰਡੇ ਨੂੰ ਵੀਡੀਓ ਇਹ ਚੱਲ ਜੂਗੀ। ਜੇ ਮੈਂ ਸੰਡੇ ਨੂੰ ਧੋਨੀ ਨਾ ਦਾਣੇ ਤਾਂ ਸੰਡੇ ਨੂੰ ਹੋਰ ਬਹੁਤ ਸਾਰੇ ਕੰਮ ਹੋ ਜਾਂਦੇ, ਕਿਉਂਕਿ ਬੱਚੇ ਵੀ ਘਰ ਆ ਅਤੇ ਕਈ ਕੰਮ ਵੱਧ ਜਾਂਦੇ ਬੱਚਿਆਂ ਦੇ ਨਾਲ। ਤੁਹਾਨੂੰ ਪਤਾ ਫਿਰ ਨਿੱਕੇ ਮੋਟੇ ਖਾਣ ਪੀਣ ਦਾ ਹੀ ਸਾਰਾ ਦਿਨ, ਆਹ ਬਣਾ ਦਿਉ, ਆਹ ਬਣਾ ਦਿਉ, ਹੈ ਨਾ। ਸੰਡੇ ਵਾਲੇ ਦਿਨ ਤਾਂ ਇਹ ਹੁੰਦਾ ਅਤੇ ਸੰਡੇ ਵਾਲੇ ਦਿਨ ਸਫਾਈਆਂ ਸਫੂਈਆਂ ਦਾ ਵੀ ਜ਼ਿਆਦਾ ਹੋ ਜਾਂਦਾ ਵਾ, ਕਿਉਂਕਿ ਆਪਾਂ ਜਿਹੜਾ ਡੀਪ ਕਲੀਨ ਵਾ ਨਾ, ਉਹ ਮੈਂ ਸੰਡੇ ਦੇ ਸੰਡੇ ਜ਼ਿਆਦਾਤਰ ਕਰਦੀ ਹਾਂ, ਕਿਉਂਕਿ ਉਹ ਕਿਰਨ ਵੀ ਨਾਲ ਹੁੰਦੀ ਤਾਂ ਉਹਦੀ ਵੀ ਹੈਲਪ ਹੋ ਜਾਂਦੀ ਆ। ਪਰ ਹੁਣ ਉਹਦੇ ਪੇਪਰ ਹੋਣ ਡੇ ਆ ਅਤੇ ਉਹਨੂੰ ਮੈਂ ਡਿਸਟਰਬ ਨਹੀਂ ਕਰਦੀ, ਉਹ ਪੜ੍ਹਨ ਡੇ ਆ ਅਤੇ ਠੀਕ ਆ, ਪੜ੍ਹੀ ਜਾਣ। ਅਤੇ ਇੱਥੇ ਮੈਂ ਜਿਹੜੇ ਕੱਪੜੇ ਜਿੰਨੇ ਕੁ ਅੱਜ ਦੇ ਹੈਗੇ ਸੀ ਮੈਂ ਸਾਰੇ ਧੋ ਲਏ। ਮੈਂ ਕਿਹਾ ਸੰਡੇ ਨੂੰ ਫਿਰ ਬੱਚਿਆਂ ਦੇ ਬੈਗ, ਵਰਦੀਆਂ, ਸ਼ੂਜ਼ ਵਗੈਰਾ ਕਈ ਚੀਜ਼ਾਂ ਕੰਮ ਹੋ ਜਾਣੇ ਆ, ਅਤੇ ਚੱਲ ਜਿਹੜਾ ਅੱਜ ਕੰਮ ਸੈਚਰਡੇ ਨੂੰ ਨਿਬੜ ਜੇ ਉਹ ਉਨਾ ਹੀ ਚੰਗਾ ਹੁੰਦਾ ਵਾ। ਅਤੇ ਮੈਂ ਤਾਂ ਕਰਕੇ ਜਿਹੜੇ ਕੱਪੜੇ ਵੈਸੇ ਅੱਜ ਇੰਨੇ ਹੈ ਨਹੀਂ ਸੀ, ਥੋੜ੍ਹੇ ਹੀ, ਪਰ ਜਿੰਨੇ ਵੀ ਹੈਗੇ ਸੀ ਮੈਂ ਧੋ ਲਏ। ਅਤੇ ਹੁਣ ਮੈਂ ਧੁੱਪ ਗਏ ਕੱਪੜੇ ਅਤੇ ਹੁਣ ਮੈਂ ਚੱਲਦੀ ਹਾਂ ਥੱਲੇ ਨੂੰ ਅਤੇ ਥੱਲੇ ਜਾ ਕੇ ਫਿਰ ਨਹਾਉਣ ਧੋਣ ਦੀ ਤਿਆਰੀ ਕਰਦੇ ਹਾਂ।
ਲਓ ਜੀ, ਮੈਂ ਕੱਪੜੇ ਸੁੱਕਣੇ ਪਾ ਕੇ ਆ ਗਈ ਆ ਤੇ ਕੰਮ ਆਲਮੋਸਟ ਹੋਈ ਗਏ ਨੇ, ਪੋਚੇ ਲਾਉਣੇ ਆ ਤੇ ਬਸ ਨਹਾ ਲੈਣਾ ਵਾ।
ਇੱਥੇ ਨਾ ਇੱਕ ਵਾਰ ਮੈਂ ਵੀਡੀਓ the and ਕਰਤਾ ਸੀ ਅਤੇ ਫਿਰ ਮੈਨੂੰ ਯਾਦ ਆਇਆ ਕਿ ਮੈਂ ਹਜੇ ਇੱਕ ਦੋ ਕੰਮ ਹੋਰ ਕਰਨੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਕੇ ਅਤੇ ਫਿਰ ਹੀ ਐਂਡ ਕਰੂੰਗੀ ਦੁਬਾਰਾ।
ਲਓ ਜੀ, ਕੰਮ ਹੋ ਗਏ ਨੇ ਸਾਰੇ, ਪੋਚਾ ਵੀ ਲਾ ਲਿਆ ਮੈਂ, ਕੱਪੜੇ ਸੁੱਕਣੇ ਪਾ ਕੇ ਆਣ ਕੇ ਪੋਚੇ ਵਗੈਰਾ ਵੀ ਲਾ ਲਏ ਨੇ। ਡਸਟਿੰਗ ਡੁਸਟਿੰਗ ਤੇ ਮੈਂ ਸਵੇਰੇ ਹੀ ਕਰ ਲਈ ਸੀ ਤੇ ਹੁਣ ਮੈਂ ਲੱਗੀ ਆ ਕੱਪੜੇ ਪ੍ਰੈਸ ਕਰਨਾ। ਨਾ ਲੀਡ ਬਣਾ ਕੇ ਲਿਆ ਕੇ ਪਾਈ, ਪਰ ਵਧੀਆ ਨਹੀਂ ਗੀ, ਮਾੜੀ ਜਿਹੀ ਲੀਡ ਆ। ਦੁਬਾਰਾ ਲਿਆ ਕੇ ਬਦਲਾਂਗੇ ਹੁਣ ਨਾ, ਆਉਣ ਹੀ ਵਾਲੇ ਨੇ, ਆਉਣਗੇ ਤਾਂ ਆਪੇ ਚੇਂਜ ਕਰ ਦੇਣਗੇ। ਸਾਰਾ ਘਰ ਐ ਕਲੀਨ ਹੋ ਗਿਆ ਪੂਰਾ ਤੇ ਹੁਣ ਮੈਂ ਇੱਕ ਸੂਟ ਪ੍ਰੈਸ ਕਰਕੇ ਤੇ ਨਹਾ ਲੈਂਦੀ ਆ। ਇਹੋ ਜਿਹੇ ਜਿਹੜੇ ਸਿੰਥੈਟਿਕ ਕੱਪੜੇ ਨੇ ਨਾ, ਇਹ ਮੈਂ ਸਾਰੇ ਕੱਢ ਲਏ ਆ। ਮੈਂ ਕਿਹਾ ਚਲੋ ਇਹਨਾਂ ਨੂੰ ਪਾ ਪੂ ਲੈਂਦੇ ਆ, ਜਿਹੜੇ ਬੜੇ ਬੜੇ ਚਿਰਾਂ ਦੇ ਪਹਿਲੋਂ ਦੇ ਪਏ, ਜਦੋਂ ਰਾਮਗੜ੍ਹ ਗਏ ਸੀ ਨਾ ਉਸ ਤੋਂ ਵੀ ਪਹਿਲੋਂ ਦੇ ਨੇ। ਤੇ ਹੁਣ ਤੇ ਤਿੰਨ ਸਾਲ ਸਾਨੂੰ ਰਾਮਗੜ੍ਹੋਂ ਆਇਆਂ ਨੂੰ ਹੋ ਜਾਣੇ ਆ।
ਤੇ ਸੂਟ ਐਵੇਂ ਪਏ ਦੇ ਪਏ ਰਹਿ ਜਾਂਦੇ ਆ। ਮੈਂ ਕਿਹਾ ਚੱਲ ਜਿੰਨੇ ਦਿਨ ਪੈਂਦੇ ਉਹਨਾਂ ਦਿਨ ਪਾ ਲੈਂਦੇ, ਕਿਉਂਕਿ ਬਹੁਤੇ ਦਿਨ ਵੀ ਨਹੀਂ ਪੈਣੇ ਹਨਾ। ਤੁਹਾਨੂੰ ਪਤਾ ਹੁਣ ਠੰਡ 'ਚ ਨਾ ਗਰਮ ਸੂਟ ਹੀ ਪੈਂਦੇ, ਜਿੱਦਾਂ ਹੁਣ ਆਹ ਪਾਇਆ ਵੀ ਗਰਮ ਆ। ਇਹ ਸਿੰਥੈਟਿਕ ਪੈਂਦੇ ਤੇ ਨਹੀਂ ਆ, ਚਲੋ ਰਾਤ ਨੂੰ ਗਰਮ ਨਾਈਟ ਸੂਟ ਪਾ ਲੂੰਗੀ। ਇਹਨਾਂ ਥੱਲੇ ਭਾਵੇਂ ਲਾਈਨਿੰਗ ਲੱਗੀ ਨਾ, ਤਾਂ ਵੀ ਇਹ ਮੈਨੂੰ ਠੰਡੇ ਠੰਡੇ ਜਿਹੇ ਲੱਗਦੇ ਆ। ਤੇ ਮੈਂ ਕਿਹਾ ਚਲੋ ਜਿੰਨੇ ਦਿਨ ਪੈਂਦੇ ਪਾ ਕੇ ਨਾ, ਤੇ ਉਸ ਤੋਂ ਬਾਅਦ ਫਿਰ ਗਰਮੀ ਹੋਈ ਪ੍ਰੈਸ, ਜਿੰਨੇ ਦਿਨ ਪੈਂਦੇ ਆ ਉਹਨਾਂ ਦਿਨ ਪਾ ਕੇ, ਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਇਹ ਸੂਟ ਰੱਖ ਦੇਣੇ ਆ, ਫਿਰ ਫਰਵਰੀ ਮਾਰਚ ਵਿੱਚ ਪੈ ਜਾਂਦੇ ਹੁੰਦੇ ਦੋ ਕੁ ਮਹੀਨੇ, ਤੇ ਬਾਅਦ ਚ ਇੱਦਾਂ ਹੀ ਅਗਲੇ ਸਾਲ ਵਾਸਤੇ ਜੇ ਚੰਗੇ ਹੋਣਗੇ ਰੱਖ ਲਾਂਗੇ, ਜੇ ਸ਼ਰਿੰਕ ਸ਼ਰੁੰਕ ਹੋ ਗਏ, ਕਿਉਂਕਿ ਸਿੰਥੈਟਿਕ ਕੱਪੜੇ ਆ, ਕਈ ਵਾਰ ਸ਼ਰਿੰਕ ਵੀ ਹੋ ਜਾਂਦੇ। ਇਹ ਬਹੁਤੇ ਇਹਨਾਂ ਨੂੰ ਧੋ ਨਹੀਂ ਪਏ, ਨਵੇਂ ਸੂਟ ਵਾ, ਮੈਂ ਘਰ ਨਹੀਂ ਲਾਏ, ਹੁਣ ਮੈਂ ਲਾਉਣ ਨਹੀਂ। ਮੈਂ ਕਾਫੀ ਸੂਟ ਕੱਢ ਕੇ ਲਾ ਲਏ ਆ। ਮੈਨੂੰ ਇਹ ਕਿ ਪਏ ਦੇ ਪਏ ਰਹਿ ਜਾਣੇ, ਫਿਰ ਨਵੇਂ ਕਿਸੇ ਨੂੰ ਦੇ ਦਈਦੇ ਆ ਤੇ ਚਲੋ ਪਾ ਪੂ ਲੈਂਦੇ ਆ ਹਨਾ। ਤੇ ਚਲੋ ਜੀ, ਸਾਰੇ ਕੰਮ ਧੰਦੇ ਵੀ ਹੋ ਗਏ ਆ, ਮੈਂ ਵੀ ਸੂਟ ਪ੍ਰੈਸ ਕਰਕੇ ਨਹਾ ਲਿਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਮਿਲਦੇ ਆ ਅਗਲੇ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।